ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ
ਜਿੰਦਾਬਾਦ। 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 ਜਿੱਤੇਗਾ ਵੀ ਜਿੱਤੇਗਾ।
ਤੱਕੜੀ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਤੱਕੜੀ ਵਾਲਾ ਜਿੱਤੇਗਾ।
ਤੱਕੜੀ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਤੱਕੜੀ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਤੱਕੜੀ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਇਸ ਇਲਾਕੇ ਵਾਰਡ 39 ਨੰਬਰ ਵਿੱਚ ਆਏ ਜੋ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਰੀ ਧਰਮ ਪਤਨੀ ਬੀਬੀ ਰਾਜਬੀਰ ਕੌਰ ਜੀ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਚੋਣ ਲੜ ਰਹੇ ਹਨ। ਮੈਂ ਸਮਝਦਾ ਕਿ ਜਿੱਥੇ ਕੁਝ ਲੋਕ ਗੱਲਾਂ ਕਰਦੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਪਰ ਜਿਸ ਤਰ੍ਹਾਂ ਦਾ ਹੁਲਾਰਾ ਸਾਨੂੰ ਇਸ ਵਾਰਡ ਦੀ ਜਨਤਾ ਦੇ ਰਹੀ ਆ, ਮੈਂ ਸਮਝਦਾ ਕਿ 21 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਬੜੀ ਸ਼ਾਨਦਾਰ ਇਥੋਂ ਜਿੱਤ ਪ੍ਰਾਪਤ ਕਰੇਗਾ। ਮੈਂ ਇੱਥੇ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਜਦੋਂ 2007 ਤੋਂ ਲੈ ਕੇ 2022 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਉਸ ਸਮੇਂ ਦਰਮਿਆਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇਸ ਪਿੰਡ ਵਾਸਤੇ 203 ਕਰੋੜ ਦੀ ਗ੍ਰਾਂਟ ਮਨਜ਼ੂਰ ਕਰਕੇ ਲਿਆਂਦੀ, ਜੋ ਇਤਿਹਾਸ 'ਚ ਬੜੀ ਵੱਡੀ ਗੱਲ ਹੈ ਕਿ ਕਿਸੇ ਪਿੰਡ ਨੂੰ 203 ਕਰੋੜ ਰੁਪਈਆ ਦਿੱਤਾ ਜਾਵੇ। ਉਸ 203 ਕਰੋੜ ਦੇ ਨਾਲ ਜਿੱਥੇ ਇੱਥੇ ਵਾਟਰ ਸਪਲਾਈ, ਸੀਵਰੇਜ, ਜਿਹੜੀਆਂ ਗਲੀਆਂ ਨਾਲੀਆਂ, ਸੜਕਾਂ, ਪੂਰੀ ਦੀ ਪੂਰਾ ਸੁਲਤਾਨਵਿੰਡ ਦੀ ਨੁਹਾਰ ਬਦਲ ਗਈ ਆ। ਉਸੇ ਹੀ ਵਜ੍ਹਾ ਕਰਕੇ ਅੱਜ ਸੁਲਤਾਨਵਿੰਡ ਜਿਹੜਾ ਬਿਲਕੁਲ ਗੰਦ ਮੁੱਕ ਚੁੱਕਾ ਆ। ਸੁਲਤਾਨਵਿੰਡ ਦੇ ਲੋਕ ਬੜਾ ਚੰਗਾ ਜੀਵਨ ਬਤੀਤ ਕਰ ਰਹੇ ਹਨ, ਕਿਉਂਕਿ ਇੱਥੇ ਪਹਿਲਾਂ ਇੱਕ ਛੱਪੜਾਂ ਦੀ ਗੰਦੇ ਪਾਣੀ ਕਰਕੇ ਬੜੀ ਭਰਮਾਰ ਸੀ, ਤਾਂ ਗੰਦਾ ਪਾਣੀ ਖੜ੍ਹਾ ਹੋਣ ਕਰਕੇ ਮੱਛਰ, ਬਿਮਾਰੀਆਂ, ਹੈਜ਼ਾ। ਮੈਂ ਸਮਝਦਾ ਪਿੰਡ ਦਾ ਅੱਤ ਮੰਦਾ ਹਾਲ, ਪਰ ਸਰਦਾਰ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਬਹੁਤ ਵੱਡਾ ਉਪਰਾਲਾ ਕੀਤਾ, ਪਿੰਡ ਨੂੰ ਨਰਕ ਚੋਂ ਕੱਢਣ ਲਈ 203 ਕਰੋੜ ਦੀ ਗ੍ਰਾਂਟ ਦਿੱਤੀ, ਜਿਹਦਾ ਜ਼ਿਆਦਾ ਮਸਲਾ ਜਿਹੜਾ ਸਬੂਤ ਆ ਉਹ ਬਾਹਰ ਸਿੱਲ ਲੱਗੀ ਨਹਿਰ ਦੇ ਉੱਪਰ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਉਦਘਾਟਨ ਕਰਕੇ ਗਏ ਆ। ਇਸੇ ਇਵਜ ਦੇ ਵਿੱਚ ਜਿਹੜੇ ਸੁਲਤਾਨਵਿੰਡ ਦੇ ਨਿਵਾਸੀ ਆ, ਉਹ ਇਹਨਾਂ ਨੂੰ ਜਾ ਕੇ ਦੱਸ ਰਹੇ, ਉਹ ਸਾਨੂੰ ਕਹਿੰਦੇ ਆ ਕਿ ਵਾਕਿਆ ਹੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਦੇਣ ਆ, ਪਿੰਡ ਨੂੰ ਗ੍ਰਾਂਟ ਦੇ ਕੇ ਇਹਨਾਂ ਨੇ ਨਰਕ ਚੋਂ ਕੱਢਿਆ। ਇਸ ਕਰਕੇ ਇਸ ਇਵਜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਉਣਗੇ। ਬੀਬੀ ਰਾਜਵੀਰ ਕੌਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਬਣ ਕੇ ਨਿਕਲਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।